ਅੱਜ ਆਪਾਂ ਸਦੁਲ ਸ਼ਹਿਰ ਖੜ੍ਹੇ ਹਾਂ ਅਤੇ ਹੈ ਨਾ ਪੁਰਾਣਾ ਘਰ ਆ ਇੱਕ, ਮਤਲਬ ਹੈ ਤਾਂ ਆਪਣੇ ਸਰਕਾਰੀ ਹੈ ਨਾ, ਜਿੱਥੇ ਅਫਸਰ ਰਹਿੰਦੇ ਹੁੰਦੇ ਸੀਗੇ। ਥੋੜ੍ਹਾ ਜਿਹਾ ਆਹ ਦੇਖੋ ਪਹਿਲਾਂ ਕੰਧਾਂ ਕੁੰਧਾਂ ਅਤੇ ਕਾਫੀ ਪੁਰਾਣਾ ਜਿਹਾ ਘਰ ਆ। ਅਤੇ ਚਲੋ ਵੀ ਕੁਛ ਕੁ ਹਿੱਸਾ ਇਹਦਾ ਢਹਿ ਗਿਆ ਅਤੇ ਕੁਛ ਕੁ ਸਹੀ ਖੜ੍ਹਾ, ਕੁਛ ਕੁ ਉੱਧਰ ਆ ਸਾਹਮਣਲੇ ਪਾਸੇ, ਉੱਥੇ ਤਾਂ ਚਲੋ ਰਿਹਾਇਸ਼ ਹੈਗੀ ਆ ਹੈ ਨਾ। ਸੋ ਇੱਥੇ ਕਿਸੇ ਦੀ ਰਿਹਾਇਸ਼ ਹੈ ਨਹੀਂ ਗੀ, ਤਾਂ ਪਾਣੀ ਵਾਸਤੇ ਉੱਥੇ ਆ ਨਾ ਸਾਹਮਣੇ। ਤਾਂ ਬਿਲਡਿੰਗ ਕਾਫੀ ਪੁਰਾਣੀ ਹੈ ਇਹ। ਤਾਂ ਇੱਥੇ ਸੰਨ ਵਗੈਰਾ ਤਾਂ ਲਿਖਿਆ ਨਹੀਂ ਹੋਇਆ ਹੈਗਾ। ਤਾਂ ਆਹ ਖੇਲ ਆ ਗਈ ਹੈ ਨਾ, ਖੇਲ ਨਹੀਂ ਸੋਰੀ, ਇੱਥੇ ਕੱਪੜੇ ਕੁੱਪੜੇ ਧੋਣ ਵਾਸਤੇ। ਅਤੇ ਆਹ ਥੋੜ੍ਹਾ ਜਿਹਾ ਚਬੂਤਰਾ ਵਗੈਰਾ ਜਾਂ ਕੁਛ ਵੀ ਹੈ ਨਾ, ਇੱਥੇ ਚੁੱਲ੍ਹੇ ਚੌਂਤੇ ਚੌਂਤਰੇ ਵਾਲਾ ਸਾਰਾ ਕੁਛ ਆ। ਪੌੜੀਆਂ ਆ ਗਈਆਂ, ਨਿੱਕਾ ਜਿਹਾ ਘਰ ਆ, ਮੈਂ ਤੁਹਾਨੂੰ ਸਾਰਾ ਦਿਖਾਉਣਾ ਹੈ ਨਾ। ਆਹ ਝਾੜੀਆਂ ਉੱਗਰੀਆਂ ਹੋਈਆਂ, ਇਹ ਤਾਂ ਪਹਾੜੀ ਕਿੱਕਰਾਂ ਨੇ ਹੈ ਨਾ, ਅਤੇ ਇਹ ਇੱਥੇ ਉੱਗਰੀਆਂ ਹੋਈਆਂ ਹੈ ਨਾ। ਆਹ ਸ਼ਾਇਦ ਬਾਥਰੂਮ ਹੋ ਗਿਆ। ਅਤੇ ਆਹ ਦੇਖੋ, ਇੱਥੇ ਤਾਂ ਗੰਦ ਹੀ ਪਿਆ ਬੋਲਦਾ ਹੈ ਨਾ। ਅਤੇ ਉਹ ਇੱਕ ਛੋਟਾ ਜਿਹਾ ਰੂਮ ਹੋ ਗਿਆ, ਆਹ ਵੀ ਰੂਮ ਹੋ ਗਿਆ ਅਤੇ ਆਹ ਵੀ ਰੂਮ ਹੋ ਗਿਆ। ਅਤੇ ਕਿਤੇ ਮਖਿਆਲ ਮਖਿਊਲ ਨਾ ਹੋਵੇ ਹੈ ਨਾ, ਡਰ ਵੀ ਲੱਗਦਾ। ਅਤੇ ਆਹ ਵੀ ਸਾਰਾ ਘਰ ਖਾਲੀ ਪਿਆ ਹੈ ਨਾ ਤੁਹਾਡੇ ਸਾਹਮਣੇ। ਅਤੇ ਆਹ ਬਾਥਰੂਮ ਹੀ ਆ, ਇੱਧਰ ਵੀ ਬਾਥਰੂਮ ਹੈ ਅਤੇ ਇੱਧਰਲੇ ਪਾਸੇ ਵੀ ਬਾਥਰੂਮ ਹੈ, ਦੋਵੇਂ ਪਾਸੇ ਬਾਥਰੂਮ ਆ। ਅਤੇ ਆ ਜਾਓ ਹੁਣ ਆਪਾਂ ਉੱਤੇ ਚੱਲਦੇ ਹਾਂ, ਦੇਖਦੇ ਹਾਂ ਨਾ ਇੱਥੇ ਕਿਆ ਜੁਗਾੜ ਹੈ। ਆ ਛੱਤ ਦੇ ਉੱਪਰ ਜਮਾਂ ਨਵਾਂ ਆ, ਬਟ ਹੁਣ ਇਸ ਟਾਈਮ ਇਹਨੂੰ ਯੂਜ ਨਹੀਂ ਕੀਤਾ ਜਾਂਦਾ। ਆਹ ਦੇਖੋ, ਹਾਂ ਤਾਂ ਵੀ ਖੇਲ ਬਣੀ ਹੋਈ ਹੈ ਪਾਣੀ ਵਾਸਤੇ, ਪੱਕੀ ਖੇਲ ਹੈ ਨਾ। ਤਾਂ ਲਾਗੇ ਤਾਗੇ ਘਰ ਆ, ਆਹ ਖੁੱਲ੍ਹਾ ਵਿਹੜਾ। ਇੱਥੇ ਪਹਿਲਾਂ ਸਰਕਾਰੀ ਅਫਸਰ ਹੁੰਦੇ ਸੀਗੇ ਜਿਹੜੇ ਰਹਿੰਦੇ ਹੁੰਦੇ ਸੀ ਨਾ, ਤਾਂ ਉਹਨਾਂ ਦੇ ਛੋਟੇ ਛੋਟੇ ਘਰ, ਛੋਟੇ ਛੋਟੇ ਮਕਾਨ ਬਣਾਏ ਹੁੰਦੇ ਸੀਗੇ। ਅਤੇ ਜਿਵੇਂ ਕਿ ਮੇਟ ਹੋ ਗਈ, ਉਹ ਸਾਹਮਣੇ ਗੁਰਦੁਆਰਾ ਸਾਹਿਬ ਹੈ ਨਾ, ਗੁਰਦੁਆਰੇ ਸਾਹਿਬ ਦੇ ਨਾਲ ਵਾਲੇ ਪਾਸੇ ਆਹ ਬਿਲਡਿੰਗ। ਤਾਂ ਆਹ ਦੇਖੋ ਹੁਣ ਭੁਰ ਚੁੱਕਿਆ, ਮਤਲਬ ਇਹ ਹੁਣ ਯੂਜ ਦੇ ਵਿੱਚ ਨਹੀਂ ਲਿਆ ਜਾਂਦਾ ਗਾ। ਬਟ ਮਤਲਬ ਵੀ ਆਹ ਡਿਜ਼ਾਈਨ ਦੇਖੋ ਹੈ ਨਾ ਤੁਸੀਂ, ਛੋਟਾ ਜਿਹਾ ਡਿਜ਼ਾਈਨ ਹੈ, ਡਿਜ਼ਾਈਨ ਪੁਰਾਣੇ ਜ਼ਮਾਨੇ ਦਾ ਬਣਿਆ ਹੋਇਆ। ਅੱਜ ਤੋਂ ਤਕਰੀਬਨ ਇਹ ਤੀਹ ਕੁ ਸਾਲ ਤੀਹ ਕੁ ਸਾਲ ਪਹਿਲਾਂ ਦਾ ਹੈਗਾ। ਅਤੇ ਇੱਥੇ ਵੀ ਮੈਨੂੰ ਲੱਗਦਾ ਛੱਤ ਹੁੰਦੀ ਸੀ ਪਹਿਲਾਂ, ਲਾਇਆ ਹੋਇਆ ਨਾ, ਆਹ ਛੱਤ ਸ਼ਾਇਦ ਡਿੱਗ ਪਈ ਹੋਣੀ ਆ, ਅਤੇ ਹੋਊਗੀ ਇੱਥੇ ਵੀ ਛੱਤ ਹੀ ਹੋਊਗੀ ਹੈ ਨਾ। ਅਤੇ ਬਾਕੀ ਉੱਦਾਂ ਹੀ ਪਿਆ, ਇਹਨਾਂ ਨੇ ਲਾਈਟ ਫਿਟਿੰਗ ਵਗੈਰਾ ਵੀ ਕਰਵਾਈ ਹੋਈ ਸੀ ਹੈ ਨਾ, ਬਟ ਉਹ ਲੋਕੀ ਲੋਕੀ ਕਿੱਥੇ ਛੱਡਦੇ ਆ ਨਾ, ਚੱਕ ਚੁੱਕ ਕੇ ਲੈ ਗਏ। ਆਹ ਸਾਹਮਣੇ ਇੱਧਰਲੇ ਪਾਸੇ ਵੀ ਕੁਛ ਹੋਊਗਾ ਤਾਂ ਦੇਖਦੇ ਹਾਂ। ਤਾਂ ਇੱਧਰ ਬਾਥਰੂਮ ਵਗੈਰਾ ਹੀ ਹੈ, ਕੁਛ ਨਹੀਂ। ਅਤੇ ਬਟ ਇੱਥੇ ਆਉਣੀ ਜਾਣੀ ਬਹੁਤ ਘੱਟ ਆ ਲੋਕਾਂ ਦੀ, ਐ ਨਹੀਂ ਵੀ ਖਲਾਰ ਖਲਾਰਾ ਜਿਹਾ ਨਹੀਂ ਪਾਇਆ ਹੋਇਆ, ਆਉਣੀ ਜਾਣੀ ਬਹੁਤ ਘੱਟ ਆ। ਅਤੇ ਆਪਾਂ ਇੱਧਰ ਦੀ ਐਂ ਦੀ ਐਂ ਨਿਕਲ ਚੱਲਦੇ ਹਾਂ। ਅਤੇ ਸਫੇਦੇ ਸਫੂਦੇ ਉੱਗਰੇ ਹੋਏ ਆ ਹੈ ਨਾ। ਤਾਂ ਸਾਹਮਣੇ ਗਰਾਊਂਡ ਆ, ਇੱਥੇ ਜਵਾਕ ਸ਼ਾਮ ਨੂੰ ਆਮ ਤੌਰ 'ਤੇ ਕ੍ਰਿਕਟ ਵਗੈਰਾ ਖੇਡਦੇ ਰਹਿੰਦੇ ਹੈ ਨਾ। ਅਤੇ ਇੱਕ ਬਿਲਡਿੰਗ ਆ, ਦੋ ਬਿਲਡਿੰਗ ਹੈ, ਇਹ ਹੁਣ ਨਗਰ ਪਾਲਿਕਾ ਦੇ ਉਹਦੇ ਵਿੱਚ ਹੈ, ਅੰਡਰ 'ਚ ਹੈ।
ਦੇਖ ਰੇਖ ਉਹੀ ਕਰਦੇ ਆ, ਬਟ ਇੱਥੇ ਬੰਦਾ ਬਿਠਾਇਆ ਹੋਇਆ ਆ। ਇੱਧਰਲੀਆਂ ਚੀਜ਼ਾਂ ਬੰਦ ਕੀਤੀਆਂ, ਉਹ ਇਕੱਲੀ ਯੂਜ ਦੇ ਵਿੱਚ ਆ। ਇੱਧਰ ਦੀ ਸ਼ਾਰਟਕਟ ਰਸਤਾ ਵੀ ਹੈਗਾ ਜਾਂ ਤੁਸੀਂ ਜਾਣਾ ਤਾਂ ਤਾਂ ਆਪਾਂ ਜਾ ਨਹੀਂ ਸਕਦੇ ਯਾਰ, ਛੱਡੋ ਪਰਾਂ, ਅਗਲਾ ਪ੍ਰਾਈਵੇਸੀ ਹੁੰਦੀ ਹੈ ਨਾ ਅਗਲੇ ਦੀ। ਤਾਂ ਤੁਹਾਨੂੰ ਉੱਧਰ ਦੀ ਮੈਂ ਸ਼ਾਰਟ ਰਸਤਾ ਦਿਖਾ ਦਿੰਦਾ ਹਨਾ, ਜਮਾਂ ਰੋਡ ਦੇ ਉੱਪਰ ਹੀ ਆ। ਤੇ ਆਹ ਦੇਖੋ, ਵੈਸੇ ਸੋਹਣਾ ਲੱਗ ਰਿਹਾ ਯਾਰ ਇੱਥੋਂ ਦੇਖਣ ਨੂੰ, ਲਾਗੇ ਤਾਗੇ ਪੇੜ ਆ, ਵਿਚਾਲੇ ਇੱਕ ਘਰ ਹੈ ਸਮਝ ਸੁੰਨਾ ਜਿਹਾ, ਹੁਣ ਤਾਂ ਵਿਚਾਰਾ ਸੁੰਨਾ ਪਿਆ ਜਮਾਂ। ਤੇ ਉਹ ਪਿਛਲੇ ਪਾਸੇ ਵੀ ਨਾ ਇਹਦੇ ਬਲਕ ਮਤਲਬ ਹੈਗਾ ਬੈਕਯਾਰਡ ਹੈਗਾ, ਉੱਥੇ ਤੁਸੀਂ ਕੁਛ ਵੀ ਸਬਜ਼ੀ ਵਗੈਰਾ ਜਾਂ ਕੁਛ ਹੋਰ ਲਾਉਣੀ ਲੂਣੀ ਹੁੰਦੀ ਪਹਿਲਾਂ ਦੇ ਜ਼ਮਾਨੇ ਦੇ। ਬੈਕ ਸਾਈਡ 'ਤੇ ਇੱਕ ਬਾਥਰੂਮ ਵੀ ਆ, ਤੁਸੀਂ ਇੱਥੋਂ ਦੇਖੋਗੇ ਤਾਂ ਹਨਾ, ਉਹ ਦੇਖੋ ਬਾਥਰੂਮ ਵੀ ਹੈ ਬੈਕ ਸਾਈਡ 'ਤੇ ਹਨਾ। ਤਾਂ ਆਹ ਦੇਖੋ, ਮੈਂ ਕਾਫੀ ਟਾਈਮ ਬਾਅਦ 'ਚ ਅੱਜ ਵੀਡੀਓ ਪੋਸਟ ਕਰ ਰਿਹਾ ਆਹ, ਮੈਨੂੰ ਲੱਗਦਾ ਦੋ ਤਿੰਨ ਮਹੀਨੇ ਹੋ ਗਏ ਮੈਂ ਕੋਈ ਪੋਸਟ ਨਹੀਂ ਕੀਤੀ ਸੀ, ਤਾਂ ਕਰਕੇ ਮੈਂ ਕਿਹਾ ਚਲੋ ਇੱਕ ਅੱਧੀ ਵੀਡੀਓ ਅਪਲੋਡ ਕਰ ਦਿੰਦੇ ਹਾਂ। ਹੁਣ ਉੱਧਰਲੀ ਸਾਈਡ 'ਤੇ।